ਮੌਸਮ ਹੈ, ਸਵੇਰ ਉੱਠਦੇ ਹੀ ਆਪਾਂ ਇਹ ਵਾਲੀ ਕਰੀਮ ਲਗਾ ਲਵਾਂਗੇ ਨਾ ਫੇਸ ਤੇ, ਤੇ ਸਾਰਾ ਦਿਨ ਸਾਡਾ ਜਿਹੜਾ ਚਿਹਰਾ ਹੈ ਨਾ ਬਿਲਕੁਲ ਮੋਇਸਚਰਾਈਜ਼ਰ ਹੋ ਕੇ ਰਹੇਗਾ, ਬਿਲਕੁਲ ਗੋਰਾ ਚਿੱਟਾ ਤੇ ਐਨ ਸਕਿਨ ਜਿਹੜੀ ਨਿਖਰੀ ਰਹੇਗੀ। ਤੇ ਸ਼ਾਮ ਨੂੰ ਜਦੋਂ ਆਪਾਂ ਫੇਸ ਵਾਸ਼ ਕਰਾਂਗੇ ਨਾ, ਤੇ ਸਕਿਨ ਦੀ ਜਿੰਨੀ ਵੀ ਡਸਟ ਹੈ ਨਾ ਸਾਰੀ ਨਿਕਲ ਜੂਗੀ ਤੇ ਸਕਿਨ ਬਿਲਕੁਲ ਹੀ ਐਨ ਮੁਲਾਇਮ ਹੋ ਜਾਵੇਗੀ। ਬਹੁਤ ਵਧੀਆ ਕਰੀਮ ਹੈ ਜਿਹੜੀ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰਨ ਲੱਗੀ ਹਾਂ। ਤੁਸੀਂ ਘਰੇ ਹੀ ਬਣਾਉਣੀ ਹੈ, ਕਿਹੜੀ ਕਿਹੜੀ ਚੀਜ਼ਾਂ ਨਾਲ ਬਣਾਉਣੀ ਹੈ, ਬਣਾ ਕੇ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਰੀਮ। ਪਹਿਲਾਂ ਉਹਦੇ ਲਈ ਲੈਣਾ ਆਪਾਂ ਇੱਕ ਚਮਚ ਦੁੱਧ ਦਾ, ਠੀਕ ਹੈ ਜੀ। ਇੱਕ ਚਮਚ ਲਿਆ ਆਪਾਂ ਕੱਚਾ ਦੁੱਧ। ਫਿਰ ਉਹਦੇ ਵਿੱਚ ਪਾਉਣਾ ਆਪਾਂ ਇੱਕ ਦੋ ਚਮਚ ਨਾਰੀਅਲ ਦਾ ਤੇਲ, ਠੀਕ ਹੈ ਜੀ। ਨਾਰੀਅਲ ਦਾ ਤੇਲ ਪਾਉਣਾ ਇੱਕ ਦੋ ਚਮਚ। ਤੇ ਇਸ ਤਰੀਕੇ ਨਾਲ ਮੈਂ ਪਾ ਲੈਣੀ ਇਹਦੇ ਵਿੱਚ ਨਾਰੀਅਲ ਦਾ ਤੇਲ। ਚਮਚਾ ਭਰ ਕੇ ਮੈਂ ਪਾ ਲਿਆ ਇਹਦੇ ਵਿੱਚ ਨਾਰੀਅਲ ਦਾ ਤੇਲ। ਥੋੜ੍ਹਾ ਜਿਹਾ ਹੋਰ ਪਾ ਲੈਣੇ ਕਿਉਂਕਿ ਆਪਾਂ ਸਟੋਰ ਕਰਕੇ ਰੱਖਣੀ ਹੈ। ਬਹੁਤ ਵਧੀਆ ਕਰੀਮ ਹੈ, ਤੁਸੀਂ ਵੀ ਕਦੀ ਆਪਣੇ ਚਿਹਰੇ ਤੇ ਲਗਾ ਕੇ ਦੇਖਿਓ, ਚਿਹਰਾ ਐਨ ਬਿਲਕੁਲ, ਮੈਂ ਕਹਿੰਦੀ ਹਾਂ ਜਿਹੜੀ ਡੇਲੀ ਦੀ ਕਰੀਮ, ਜਿਹੜਾ ਮੇਰੇ ਤੋਂ ਪੁੱਛਦੇ ਆ ਨਾ ਮੈਮ ਵੀ ਮਤਲਬ ਕਿ ਡੇਲੀ ਦੀ ਕਰੀਮ ਕੋਈ ਦੱਸੋ, ਇਹੀ ਡੇਲੀ ਦੀ ਕਰੀਮ ਹੈ ਜਿਹੜੀ ਮੈਂ ਇਸਤੇਮਾਲ ਕਰਦੀ ਹਾਂ। ਸਵੇਰੇ ਉੱਠਦੇ ਹੀ ਆਪਾਂ ਚਿਹਰੇ ਤੇ ਲਗਾ ਲੈਣਾ ਹੈ। ਤੇ ਇਹਦੇ ਵਿੱਚ ਫੇਰ ਕੀ ਪਾਉਣਾ ਹੈ? ਤੀਸਰੀ ਚੀਜ਼ ਪਾਣੀ ਆਪਾਂ ਗਲਿਸਰੀਨ। ਆਪਾਂ ਪਾਣੀ ਹੈ ਪੰਜ ਛੇ ਬੂੰਦਾਂ ਇਹਦੇ ਵਿੱਚ ਗਲਿਸਰੀਨ ਦੀਆਂ। ਇਹ ਗਲਿਸਰੀਨ ਜਿਹੜੀ ਹੈ ਬਹੁਤ ਵਧੀਆ ਗਲਿਸਰੀਨ ਹੈ। ਇਹ ਲੈਮਨ ਐਂਡ ਰੋਜ਼ ਫਲੇਵਰ the glycerine ਹੈ, ਬਹੁਤ ਵਧੀਆ ਗਲਿਸਰੀਨ ਹੈ। ਇਹਦਾ ਸਮੈਲ ਵੀ ਬਹੁਤ ਵਧੀਆ ਲੱਗਦੀ ਮੈਨੂੰ, ਔਰ ਜਿਹੜਾ ਇਹਦਾ ਮਤਲਬ ਕਿ ਟੈਕਸਚਰ ਹੈ ਨਾ ਬਹੁਤ ਪਿਆਰਾ ਹੈ, ਠੀਕ ਹੈ। ਤੇ ਚੌਥੀ ਚੀਜ਼ ਲੈਣੀ ਆਪਾਂ ਇਹਦੇ ਵਿੱਚ ਐਲੋਵੀਰਾ ਜੈਲ, ਠੀਕ ਹੈ ਜੀ। Aloe vera gel, aloe vera gel ਜਿਹੜੀ ਚਮਚਾ ਭਰ ਕੇ ਆਪਾਂ ਇਹਦੇ ਚ ਪਾ ਲੈਣੀ ਹੈ। ਐਲੋਵੀਰਾ ਜੈਲ ਜਿਹੜੀ ਮਾਰਕੀਟ ਵਾਲੀ ਹੀ ਆਪਾਂ ਲੈਣੀ ਹੈ, ਘਰ ਵਾਲੀ ਨਹੀਂ ਲੈਣੀ ਹੈਗੀ, ਮਾਰਕੀਟ ਵਾਲੀ ਲੈਣੀ ਹੈ। ਮੈਂ ਹਮੇਸ਼ਾ ਤੁਹਾਨੂੰ ਇਹੀ ਕਹਿੰਦੀ ਹਾਂ ਕਿ ਜਿਹੜੀ ਘਰ ਵਾਲੀ ਹੁੰਦੀ ਹੈ ਨਾ ਐਲੋਵੀਰਾ, ਉਹ ਤੁਸੀਂ ਸੰਭਲ ਕੇ ਹੀ ਵਰਤਿਆ ਕਰੋ, ਕਿਉਂਕਿ ਉਹਦੇ ਵਿੱਚ ਜਿਹੜਾ ਜੈਲੋ ਜੈਲੋ ਪਾਰਟ ਨਿਕਲਦਾ ਨਾ, ਜੈਲੋ ਜਿਹਾ ਉਹਦੇ ਵਿੱਚ ਜਿਹੜਾ ਹੁੰਦਾ ਰਸ ਜਿਹਾ, ਉਹ ਗੰਦਾ ਹੁੰਦਾ, ਉਹ ਜ਼ਹਿਰੀਲਾ ਹੁੰਦਾ ਹੈ। ਉਹ ਬਹੁਤ ਹੀ ਸਕਿਨ ਵਾਸਤੇ ਮਤਲਬ ਕਿ ਡੈਮੇਜ ਕਰ ਦਿੰਦਾ ਸਕਿਨ ਨੂੰ ਔਰ ਵਾਲਾਂ ਨੂੰ। ਉਹ ਤੁਸੀਂ ਬਿਲਕੁਲ ਨਹੀਂ ਲੈਣਾ ਹੈਗਾ ਪਲਾਂਟ ਵਾਲਾ, ਤੁਸੀਂ ਲੈਣਾ ਹੈਗਾ ਮਾਰਕੀਟ ਵਾਲਾ ਹੀ ਐਲੋਵੇਰਾ, ਕਿਸੇ ਵੀ ਕੰਪਨੀ ਦਾ ਲੈ ਲਓ। ਮੈਂ ਲੈਣੀ ਹੈਗੀ ਪਤੰਜਲੀ ਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਚਾਰਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਰੱਖ ਲੈਣਾ ਹੈ। ਇਹ ਬਣ ਕੇ ਹੋ ਗਈ ਆਪਣੀ ਇੱਕ ਕਰੀਮ ਬਣ ਕੇ ਰੈਡੀ ਹੋ ਗਈ ਡੇ ਕਰੀਮ, ਠੀਕ ਹੈ। ਡੇ ਵੀ ਨਾਈਟ ਨੂੰ ਵੀ ਲਾ ਸਕਦੇ ਹੋ, ਇਹਦੀ ਕੋਈ ਵੀ ਉਹ ਹੈ ਨਹੀਂ ਹੈ, ਕੋਈ ਚੱਕਰ ਨਹੀਂ। ਪਰ ਸਵੇਰੇ ਉੱਠਦੇ ਜਦੋਂ ਤੁਸੀਂ ਫੇਸ ਨੂੰ ਆਪਣੇ ਨੂੰ ਵਾਸ਼ ਕਰਦੇ ਹੋ ਹਨਾ, ਤੇ ਤੁਹਾਡਾ ਜਿਹੜਾ ਸਕਿਨ ਹੈ ਰੁੱਖੀ ਸੁੱਖੀ ਹੋ ਜਾਂਦੀ ਹੈ ਸਕਿਨ ਵਿੱਚ। ਤੁਸੀਂ ਚਾਹੁੰਦੇ ਹੋ ਕਿ ਸਾਰਾ ਦਿਨ ਆਪਾਂ ਲੇਡੀਜ਼ ਨੇ ਘਰੇ ਕੰਮ ਕਰਨਾ ਹੁੰਦਾ, ਚਾਹੇ ਜਿਹੜੇ ਬਾਹਰ ਜਾਂਦੇ ਨੇ ਕੰਮ ਕਰਨ ਵਾਸਤੇ, ਕਾਫੀ ਪ੍ਰਦੂਸ਼ਣ ਚੋਂ ਲੰਘ ਕੇ ਜਾਣਾ ਪੈਂਦਾ ਹੈ, ਕਾਫੀ ਮਿੱਟੀ ਘੱਟੇ ਚੋਂ ਲੰਘ ਕੇ ਜਾਣਾ ਪੈਂਦਾ ਕਿ ਤੁਹਾਡੀ ਸਕਿਨ ਜਿਹੜੀ ਡੈਮੇਜ ਨਾ ਹੋਵੇ। ਇਸ ਕਰਕੇ ਤੁਹਾਨੂੰ ਇਹ ਵਾਲੀ ਕਰੀਮ ਹੈ ਨਾ ਜਿਹੜੀ ਅਪਲਾਈ ਜ਼ਰੂਰ ਕਰਨੀ ਚਾਹੀਦੀ ਹੈ। ਮਹਿੰਗੀਆਂ ਮਹਿੰਗੀਆਂ ਕਰੀਮਾਂ ਲਾਉਣ ਦੀ ਕੋਈ ਉਹ ਨਹੀਂ ਹੈਗੀ, ਕਿਉਂਕਿ ਕੈਮੀਕਲ ਵਾਲੀਆਂ ਹੁੰਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਘਰੇ ਹੀ ਇਹ ਬਣ ਕੇ ਸਾਡੀ ਹੋ ਗਈ ਹੈ ਕਰੀਮ ਰੈਡੀ। ਤੇ ਇਹਨੂੰ ਮੈਂ ਤੁਹਾਨੂੰ ਲਗਾ ਕੇ ਦੱਸਣੀ, ਇਹਦੇ ਨਾਲ ਬਹੁਤ ਹੀ ਅੱਛਾ ਜਿਹਾ ਗਲੋ ਆ ਜਾਂਦਾ ਏ। ਬਹੁਤ ਪਿਆਰੀ ਕਰੀਮ ਹੈ ਇਹ, ਤੁਸੀਂ ਸਵੇਰੇ ਉੱਠਦੇ ਹੀ ਚਿਹਰੇ ਤੇ ਲਗਾ ਲੈਣੀ ਹੈ ਬਸ। ਨਾਰੀਅਲ ਦੇ ਵਿੱਚ ਇਹ ਚੀਜ਼ਾਂ ਮਿਲਾ ਕੇ, ਚੀਜ਼ਾਂ ਚਾਰ ਚੀਜ਼ਾਂ ਨਾਰੀਅਲ ਦੇ ਤੇਲ ਵਿੱਚ, ਤੇ ਇਹ ਵਾਲੀ ਕਰੀਮ ਤੁਸੀਂ ਕਰਨੀ ਹੈ ਤਿਆਰ, ਠੀਕ ਹੈ ਜੀ। ਤੇ ਜੇ ਤੁਸੀਂ ਮਿਲਾਉਣਾ ਚਾਹੁੰਦੇ ਹੋ ਤੇ ਕੋਕੋਨਟ, ਸੌਰੀ, ਉਹ ਵਾਲਾ ਕੈਪਸੂਲ ਜਿਹੜਾ ਹੁੰਦਾ ਹੈ ਨਾ ਵਿਟਾਮਿਨ ਈ ਦਾ, ਉਹ ਵੀ ਤੁਸੀਂ ਇਹਦੇ ਵਿੱਚ ਮਿਲਾ ਸਕਦੇ ਹੋ। ਅਦਰਵਾਈਜ਼ ਇਹ ਚਾਰੇ ਚੀਜ਼ਾਂ ਹੀ ਬਹੁਤ ਵਧੀਆ ਹੁੰਦੀਆਂ ਨੇ। ਤੇ ਤੁਹਾਡਾ ਜਿਹੜਾ ਦੁੱਧ ਹੁੰਦਾ ਉਹ ਚਿਹਰੇ ਨੂੰ ਕਲੀਨ ਕਰਦਾ ਹੈ ਤੇ ਚਿਹਰੇ ਦੇ ਵਿੱਚ ਇੱਕ ਨਮੀ ਜਿਹੀ ਦੇ ਦਿੰਦਾ ਹੈ, ਬਹੁਤ ਪਿਆਰਾ ਜਿਹਾ ਗਲੋ ਆ ਜਾਂਦਾ ਹੈ। ਹਾਂ ਦੇਖੋ, ਬਹੁਤ ਹੀ ਪਿਆਰੀ ਸਕਿਨ ਹੋ ਜਾਂਦੀ ਹੈ, ਇਹਨੇ ਐਬਜ਼ੋਰਬ ਹੋ ਜਾਣਾ ਬਿਲਕੁਲ, ਪਤਾ ਹੀ ਨਹੀਂ ਚੱਲਣਾ ਹੈਗਾ ਵੀ ਤੁਸੀਂ ਕੁਛ ਫੇਸ ਤੇ ਲਗਾਇਆ ਕਿ ਨਹੀਂ ਲਗਾਇਆ, ਬਿਲਕੁਲ ਸੋਫਟ ਹੋ ਜਾਣਾ ਫੇਸ। ਬਹੁਤ ਵਧੀਆ ਕਰੀਮ ਹੈ। ਤੇ ਵੀਡੀਓ ਜਿਹੜੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਵੱਧ ਤੋਂ ਵੱਧ ਵੀਡੀਓ ਲਾਈਕ ਕਰ ਦੇਣਾ। ਹਾਂ ਦੇਖੋ, ਬਹੁਤ ਹੀ ਵਧੀਆ, ਇਹਦੇ ਨਾਲ ਇੱਕਦਮ ਜਿਵੇਂ ਹੁੰਦਾ ਹੈ ਨਾ ਚਿਹਰਾ ਮਖਮਲੀ ਜਿਹਾ, ਉੱਦਾਂ ਹੋ ਜਾਂਦਾ ਹੈ। ਦੇਖੋ, ਰੂੰ ਵਾਂਗੂ ਚਿਹਰਾ ਹੋ ਜਾਂਦਾ, ਬਿਲਕੁਲ ਬਹੁਤ ਹੀ ਪਿਆਰਾ ਹੋ ਜਾਂਦਾ। ਬੱਚਿਆਂ ਦੇ ਵੀ ਤੁਸੀਂ ਲਗਾ ਸਕਦੇ ਹੋ, ਆਪਣੇ ਵੀ ਤੁਸੀਂ ਲਗਾ ਸਕਦੇ ਹੋ, ਜੈਂਟਸ ਵੀ ਲਗਾ ਸਕਦੇ ਨੇ, ਸਾਰੇ ਹੀ ਇਹਨੂੰ ਲਗਾ ਸਕਦੇ ਨੇ। ਬਹੁਤ ਵਧੀਆ ਕਰੀਮ ਹੈ, ਠੀਕ ਹੈ। ਤੇ ਇਹ ਵਾਲੇ ਤੁਸੀਂ ਡੇਲੀ ਤੁਸੀਂ ਇਸਤੇਮਾਲ ਕਰੋਗੇ ਨਾ, ਉੱਠਦੇ ਹੀ ਤੁਸੀਂ ਇਹ ਵਾਲੀ ਕਰੀਮ ਲਗਾ ਲਓਗੇ ਤਾਂ ਤੁਹਾਡਾ ਜਿਹੜਾ ਚਿਹਰਾ ਹੈ ਨਾ ਐਨ ਬਿਲਕੁਲ ਸੋਫਟ ਰਹੇਗਾ ਤੇ ਰੰਗ ਵੀ ਦਿਨੋਂ ਦਿਨ ਗੋਰਾ ਹੁੰਦਾ ਜਾਏਗਾ। ਜਿਨ੍ਹਾਂ ਦੇ ਹੁੰਦਾ ਨਾ ਥੋੜ੍ਹਾ ਜਿਹਾ ਕਾਲਾਪਨ ਹੁੰਦਾ ਚਿਹਰੇ ਤੇ, ਸਾਨੂੰ ਹੁੰਦਾ ਕਿ ਸਾਡਾ ਰੰਗ ਥੋੜ੍ਹਾ ਜਿਹਾ ਫੇਅਰ ਹੋ ਜਾਵੇ, ਥੋੜ੍ਹਾ ਜਿਹਾ ਲਾਈਟ ਰੰਗ ਹੋ ਜਾਵੇ, ਹੈ ਨਾ, ਥੋੜ੍ਹਾ ਜਿਹਾ ਚਿਹਰੇ 'ਚ ਚਮਕ ਹੋਣੀ ਚਾਹੀਦੀ, ਨੈਚੁਰਲ ਚਮਕ ਹੋਣੀ ਚਾਹੀਦੀ ਹੈ। ਤੇ ਉਹ ਵਾਲੀ ਨੈਚੁਰਲ ਚਮਕ ਜਿਹੜੀ ਇਹਦੇ ਵਿੱਚ ਭਰ ਭਰ ਕੇ ਹੁੰਦੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਉੱਠਦਿਆਂ ਹੀ ਚਿਹਰੇ ਤੇ ਇਹ ਵਾਲੀ ਕਰੀਮ ਲਗਾ ਸਕਦੇ ਹੋ, ਠੀਕ ਹੈ। ਫੇਸ ਨੂੰ ਤੁਸੀਂ ਦਿਨ ਵਿੱਚ ਦੋ ਵਾਰੀ ਜ਼ਰੂਰ ਧੋਇਆ ਕਰੋ, ਕਿਉਂਕਿ ਆਪਾਂ ਸਾਰਾ ਦਿਨ ਕੰਮਕਾਰ ਕਰਨਾ ਹੁੰਦਾ ਹੈ, ਡਸਟ ਹੁੰਦੀ ਹੈ। ਹੈ ਤਾਂ ਵੈਸੇ ਸਰਦੀ ਦਾ ਮੌਸਮ ਹੈ, ਆਪਾਂ ਕਵਾਂਗੇ ਕਿ ਡਸਟ ਨਹੀਂ ਉੱਡਦੀ, ਪਰ ਨਹੀਂ, ਸਾਰਿਆਂ ਤੋਂ ਜ਼ਿਆਦਾ ਡਸਟ ਹੁਣ ਹੀ ਉੱਡ ਰਹੀ ਹੈ, ਕਿਉਂਕਿ ਉਹ ਪਤਾ ਚੱਲਦਾ ਕੱਪੜਿਆਂ ਤੇ, ਬਲੈਕ ਕੱਪੜਿਆਂ ਤੇ ਪਤਾ ਚੱਲਦਾ ਵੀ ਕਿੰਨੀ ਡਸਟ ਉੱਡਦੀ ਹੈ ਸਾਰਾ ਦਿਨ ਵਿੱਚ। ਹਾਂ ਦੇਖੋ, ਤੇ ਕਿਉਂਕਿ ਨਾਲੇ ਆਪਾਂ ਨੂੰ ਹੁਣ ਆਦਤ ਹੈਗੀ ਹੈ ਵੀ ਸਰਦੀ ਵਿੱਚ ਧੁੱਪ ਸੇਕਣ ਦੀ, ਤੇ ਧੁੱਪ ਦੀ ਜਿਹੜੀ ਕਿਰਨਾਂ ਹੁੰਦੀਆਂ ਨੇ ਨਾ, ਉਹ ਥੋੜ੍ਹੀਆਂ ਖਤਰਨਾਕ ਹੁੰਦੀਆਂ ਨੇ, ਡੈਮੇਜ ਹੁੰਦੀਆਂ ਨੇ। ਲੱਗਦੀਆਂ ਤਾਂ ਸਾਨੂੰ ਵਧੀਆ ਨੇ, ਸਰਦੀ ਵਿੱਚ ਸਾਨੂੰ ਧੁੱਪ ਬਹੁਤ ਵਧੀਆ ਲੱਗਦੀ ਹੈ, ਪਰ ਉਹ ਡੈਮੇਜ ਕਰ ਦਿੰਦੀਆਂ ਨੇ ਸਕਿਨ ਨੂੰ, ਕਿ ਤੁਹਾਡੀ ਜਿਹੜੀ ਸਕਿਨ ਹੈ ਨਾ ਇੱਕਦਮ ਬੇਜਾਨ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਜੇ ਬੈਠਣਾ ਵੀ ਹੋਵੇ ਨਾ, ਤੁਸੀਂ ਮੰਨ ਲਓ ਧੁੱਪ 'ਚ ਬੈਠਣਾ ਹੈ ਨਾ, ਵੀ ਤੁਸੀਂ ਇਸ ਤਰੀਕੇ ਨਾਲ ਕਰੀਮ ਲਗਾ ਲਓ ਆਪਣੇ ਫੇਸ ਤੇ ਅਪਲਾਈ ਕਰਕੇ, ਫਿਰ ਤੁਸੀਂ ਧੁੱਪ 'ਚ ਬੈਠ ਸਕਦੇ ਹੋ ਤੇ ਬਹੁਤ ਵਧੀਆ ਐਬਜ਼ੋਰਬ ਹੋ ਜਾਂਦੀ, ਪਤਾ ਹੀ ਨਹੀਂ ਚੱਲਦਾ ਵੀ ਅਸੀਂ ਲਾਈ ਹੋਈ ਹੈ ਕਿ ਨਹੀਂ ਲਾਈ ਹੋਈ। ਅਗਰ ਆਪਾਂ ਕੱਲਾ ਨਾਰੀਅਲ ਦਾ ਤੇਲ ਲਾਉਂਦੇ ਹਾਂ ਤੇ ਕਈ ਵਾਰ ਆਪਾਂ ਨੂੰ ਡਰ ਹੁੰਦਾ ਕਿ ਸਾਡਾ ਕਲਰ ਕਾਲਾ ਨਾ ਹੋ ਜਾਵੇ, ਹੈ ਨਾ, ਤੇ ਕਈ ਵਾਰ ਆਪਾਂ ਲਾਉਣ ਤੋਂ ਕਤਰਾ ਜਾਂਦੇ ਹਾਂ, ਕਈ ਵਾਰ ਆਪਾਂ ਗਲਿਸਰੀਨ ਨਹੀਂ ਲਗਾਉਂਦੇ ਵੀ ਉਹਦੇ ਨਾਲ ਚਿਪਚਿਪਾ ਨਾ ਚਿਹਰਾ ਹੋ ਜਾਵੇ। ਅਗਰ ਇਸ ਤਰੀਕੇ ਨਾਲ ਤੁਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਕਰੀਮ ਬਣਾ ਕੇ, ਕਰੀਮ ਦੇ ਰੂਪ 'ਚ ਬਣਾ ਕੇ ਲਗਾਓਗੇ ਨਾ, ਤੇ ਸਭ ਤੋਂ ਬੈਸਟ ਹੈ, ਠੀਕ ਹੈ। ਤੇ ਇਹਨੂੰ ਹੁਣ ਮੈਂ ਆਪਣੀ ਡੱਬੀ ਜਿਹੀ 'ਚ ਛੋਟੀ 'ਚ ਪਾ ਕੇ ਰੱਖ ਦੇਵਾਂਗੀ ਤੇ ਹਫਤਾ ਮੇਰੇ ਕੋਲ ਮੁੱਕਣੀ ਨਹੀਂ ਹੈਗੀ, ਹਫਤੇ ਦੀ ਮੈਂ ਬਣਾ ਕੇ ਹੁਣ ਰੱਖ ਲਈ। ਹਾਂ ਦੇਖੋ, ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਵੀ ਲਗਾਉਣੀ, ਰਾਤ ਨੂੰ ਵੀ ਲਗਾ ਸਕਦੇ ਹੋ, ਦਿਨੇ ਲਗਾਉਣੀ ਦਿਨੇ ਲਗਾਓ, ਠੀਕ ਹੈ। ਇਹ ਹੈਗੀ ਆਪਣੇ ਡੇਲੀ ਦੀ ਕਰੀਮ ਜਿਹੜੀ ਆਪਾਂ ਇਸਤੇਮਾਲ ਕਰਦੇ ਹਾਂ। ਆਹ ਦੇਖੋ, ਚਿਹਰੇ ਦਾ ਰੰਗ ਦੇਖੋ ਤੇ ਇੱਕ ਸ਼ਾਈਨਿੰਗ ਦੇਖੋ, ਚਿਹਰਾ ਟਿਊਬਲਾਈਟ ਵਾਂਗੂ ਜਾਗ ਰਿਹਾ, ਜਿਵੇਂ ਬਲਬ ਹੁੰਦਾ ਹੈ ਨਾ ਜਗਮਗ ਜਗਮਗ ਇੱਦਾਂ ਕਰ ਰਿਹਾ। ਦੇਖੋ, ਟਿਊਬ ਲਾਈਟ ਵਾਂਗੂ ਉਹਦੀ ਸ਼ਾਈਨਿੰਗ ਆ ਗਈ ਚਿਹਰੇ ਤੇ। ਆ ਦੇਖੋ, ਕਿੰਨੀ ਪਿਆਰੀ ਰੌਣਕ ਜੀ ਆ ਗਈ ਚਿਹਰੇ ਤੇ, ਕਿੰਨਾ ਵਧੀਆ ਕਲਰ ਹੋ ਗਿਆ ਏ, ਤੁਸੀਂ ਦੇਖ ਸਕਦੇ ਹੋ। ਤੇ ਆ ਦੇਖੋ, ਤੁਸੀਂ ਵੀ ਬਣਾਓ ਤੇ ਤੁਸੀਂ ਵੀ ਲਗਾ ਸਕਦੇ ਹੋ, ਆਪਣੇ ਚਿਹਰੇ ਨੂੰ ਸੋਹਣਾ ਤੇ ਖੂਬਸੂਰਤ ਬਣਾਓ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨੈਕਸਟ ਵੀਡੀਓ ਵਿੱਚ ਇੱਕ ਨਈ ਰੈਮਡੀ ਨਾਲ, ਇੱਕ ਨਏ ਦਿਨ ਨਾਲ, ਇੱਕ ਨਈ ਸ਼ੁਰੂਆਤ ਨਾਲ। ਚਲੋ ਜੀ, ਬਾਏ ਬਾਏ।